ਏਰੀਏ ਤੋਂ ਹੀ ਮੱਝਾਂ ਇਹਦੇ ਕੋਲੇ ਆਈਆਂ ਕ੍ਰਾਸ?
ਮੱਝਾਂ ਇਹਦੇ ਕੋਲੇ ਮੰਨ ਲਓ ਵੀ ਲక్ష్ਮੀ ਡੇਅਰੀ ਫਾਰਮ ਦੇ ਕੋਲੇ ਮੱਲ ਵਾਲਾ ਪਿੰਡ ਆ, ਉੱਥੋਂ ਵੀ ਆਈਆਂ ਤੇ ਜੀਰੇ ਤੋਂ ਵੀ ਆਈਆਂ, ਸੰਘੇੜਿਓਂ ਵੀ ਆਈਆਂ, ਬਰਨਾਲਿਓਂ ਵੀ ਤੇ ਭਗਤ ਏਰੀਏ ਦੀਆਂ ਸਾਰੇ ਮੰਨ ਲਓ ਵੀ ਸੌ ਕਿਲੋਮੀਟਰ ਦੀ ਰੇਂਜ ਚ ਆਉਂਦੀਆਂ ਜੀ।
ਠੀਕ ਆ। ਠੀਕ ਆ। ਠੀਕ ਆ, ਸੌ ਕਿਲੋਮੀਟਰ ਦੇ ਰੇਂਜ ਦੇ ਵਿੱਚ ਮੱਝ ਕ੍ਰਾਸ ਹੋ ਕੇ ਗਈ ਆ ਇਹਦੇ ਕੋਲੇ।
ਹਾਂਜੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਦੋਸਤੋ ਜੈਤੋ ਪੈ ਜਾਂਦੀ ਆ। ਬਰਗਾੜੀ ਪਿੰਡ ਤੋਂ ਦੋਸਤੋ ਜਦੋਂ ਝੱਖੜ ਵਾਲੇ ਨੂੰ ਜਾਈਏ, ਰਾਹ ਦੇ ਵਿੱਚ ਦੋਸਤੋ ਬਾਈ ਦਾ ਘਰ ਆ ਢਾਣੀ ਦੇ ਵਿੱਚ। ਤੇ ਦੋਸਤੋ ਬਾਈ ਕੋਲੇ ਇੱਕ ਟੌਪ ਦਾ ਨਗੀਨਾ ਵਿਕਾਊ ਆ ਦੋਸਤੋ, ਮੋਹਰਾ ਕੈਟਾਗਰੀ ਦਾ ਬੁੱਲ ਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਦੋਸਤੋ ਜਿਹੜਾ ਮੋਦੀ ਬੁੱਲ ਆ ਦੋਸਤੋ ਸੱਜਣੋ, ਉਹਦਾ ਬੱਚਾ, ਮੂੰਹ ਤੋਂ ਚਾਰ ਦੰਦ ਦਾ ਦੋਸਤੋ। ਤੇ ਬਾਈਆਂ ਦਾ ਚਰਚਾ ਇਹਦੀ ਇੰਨੀ ਗਾ ਦੋਸਤੋ, ਜਿਨ੍ਹਾਂ ਵੀਰਾਂ ਦੇ ਦੋਸਤੋ ਚੈਂਪੀਅਨ ਬੁੱਲ ਆ ਨਾ, ਉਹਨਾਂ ਦੀਆਂ ਵੀ ਦੋਸਤੋ ਮੱਝਾਂ ਕ੍ਰਾਸ ਹੋਣ ਲਈ ਇਹਦੇ ਕੋਲੇ ਆਉਂਦੀਆਂ। ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਵਾੜ ਦੂਰ ਤੋਂ ਦੋਸਤੋ ਮੱਝਾਂ ਕ੍ਰਾਸ ਹੋਣ ਲਈ ਆਉਂਦੀਆਂ। ਤੇ ਦੋਸਤੋ ਬਾਈ ਥੋੜ੍ਹਾ ਜਿਹਾ ਖੇਤੀਬਾੜੀ ਦੇ ਰੁਝੇਵਿਆਂ ਦੇ ਕਰਕੇ ਬਾਈ ਵੇਚ ਰਿਹਾ ਇਸ ਬੁੱਲ ਨੂੰ। ਬਾਈ ਕੋਲੇ ਮਸ਼ੀਨਾਂ ਮਸ਼ੂਨਾਂ ਹੈਗੀਆਂ, ਤੂੜੀ ਵਾਲੀ, ਕਣਕ ਵੱਢਣ ਵਾਲੀ। ਇਸੇ ਕਰਕੇ ਦੋਸਤੋ ਮੱਝ ਜੋ ਦੂਰ ਤੋਂ ਆ ਜਾਂਦੀ ਹੈ, ਬਾਈਆਂ ਦਾ ਕਈ ਵਾਰੀ ਆਪ ਆਸੇ-ਪਾਸੇ ਹੋਈਦਾ ਦਿੱਕਤ ਆਉਂਦੀ ਹੈ ਦੋਸਤੋ ਜਿਹੜਾ ਵੀਰ ਆਉਂਦਾ। ਤੇ ਇਸੇ ਕਰਕੇ ਆਪਾਂ ਵਿਚਾਰ ਬਣਾਈ ਆ ਵੀ ਇਹ ਬੁੱਲ ਆਪਾਂ ਸੇਲ ਹੀ ਕਰ ਦੇਣਾ ਦੋਸਤੋ। ਜਿਸ ਕਿਸੇ ਵੀਰ ਨੂੰ ਦੋਸਤੋ ਚੰਗੇ ਬੁੱਲ ਦੀ ਭਾਲ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਗੱਲਬਾਤ ਸਾਰੀ ਦੋਸਤੋ ਬਾਈ ਨਾਲ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ Sukhraj dairy farm ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਵੀਰ।
ਇੱਕ ਵਾਰੀ ਨਾਂ ਦੱਸਿਓ ਜੀ ਆਪਣਾ।
ਨਾਂ ਸੁਖਜਿੰਦਰ ਸਿੰਘ ਛਿੰਦਾ ਜੀ, ਪਿੰਡ ਝੱਖੜ।
ਸੁਖਜਿੰਦਰ ਸਿੰਘ ਛਿੰਦਾ।
ਹਾਂਜੀ।
ਠੀਕ ਆ, ਤੇ ਪਿੰਡ ਝੱਖੜ ਵਾਲਾ,
ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਆ।
ਠੀਕ ਆ, ਬਰਗਾੜੀ ਵਾਲੇ ਰਾਹ ਦੇ ਉੱਤੇ ਢਾਣੀ 'ਚ ਘਰ ਆ।
ਹਾਂਜੀ।
ਠੀਕ ਆ। ਤੇ ਬਾਈ ਜੀ ਇਹ ਬੁੱਲ ਆਪਾਂ ਕਦੋਂ ਕੁ ਦਾ ਤਿਆਰ ਕੀਤਾ ਹੋਇਆ?
ਆਪਾਂ ਘਰੇ ਹੀ ਤਿਆਰ ਕੀਤਾ ਜੀ।
ਘਰੇ ਹੀ ਤਿਆਰ ਕੀਤਾ।
ਹਾਂਜੀ।
ਠੀਕ ਹੈ, ਇਹਦੀ ਮਾਂ ਵੀ ਆਪਣੇ ਕੋਲੇ ਸੀ?
ਮਾਂ ਆਪਣੇ ਕੋਲੇ ਸੀ।
ਠੀਕ ਹੈ, ਘਰ ਦੀ ਸੀ ਉਹ?
ਨਹੀਂ, ਹਰਿਆਣੇ ਚੋਂ ਲੈ ਕੇ ਆਂਦੀ ਸੀ।
ਹਰਿਆਣੇ ਚੋਂ ਲੈ ਕੇ ਆਂਦੀ ਸੀ।
ਹਾਂਜੀ।
ਤੇ ਫਿਰ ਇਹ ਜਿਹੜਾ ਆਪਾਂ ਸੀਮਨ ਲਵਾਇਆ ਸੀ ਮੱਝ ਦੇ, ਫਿਰ ਉਹ ਆਪਾਂ ਆਪ ਲਵਾਇਆ ਸੀ?
ਆਪ ਲਵਾਇਆ ਸੀ।
ਠੀਕ ਆ। ਤੇ ਕਿੰਨਾ ਕੁ ਦੁੱਧ ਸੀ ਬਾਈ ਇਹਦੀ ਮਾਂ ਦਾ?
ਮਾਂ ਦਾ ਇਹਦੀ ਤਾਂ ਬਾਈ ਸੱਜਰ ਬਾਈ ਸਾਢੇ ਬਾਈ ਕਿਲੋ ਆ। ਮੰਨ ਲਓ ਵੀ ਹੁਣ ਚਾਰ ਮਹੀਨਿਆਂ ਦੀ ਆਪਣੇ ਨਾਲ ਪਿੰਡ ਜੈਤੋ ਮੰਡੀ ਖੜੀ ਆ, ਹੁਣ ਵੀ ਵੀਹ ਬਾਈ ਇੱਕੀ ਕਿਲੋ ਦੁੱਧ ਹੋਊਗਾ, ਵੀਹ ਤਾਂ ਪਲੱਸ ਹੈਗਾ ਹੁਣ ਵੀ।
ਅੱਛਾ ਅੱਛਾ, ਕਿੰਨਾ ਟਾਈਮ ਹੋ ਗਿਆ ਹੁਣ ਉਹਨੂੰ ਸੂਈ ਨੂੰ?
ਚਾਰ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ, ਚਾਰ ਮਹੀਨੇ ਹੋ ਗਏ ਸੂਈ ਨੂੰ, ਹੁਣ ਵੀ ਵੀਹ ਇੱਕੀ ਕਿਲੋ ਦੁੱਧ ਤੇ ਚੱਲ ਰਹੀ ਆ।
ਹਾਂਜੀ।
ਜੈਤੋ ਖੜੀ ਆ।
ਹਾਂਜੀ।
ਠੀਕ ਆ। ਤੇ ਬਾਈ ਇਹਦੀ ਉਮਰ ਕਿੰਨੀ ਹੋ ਗਈ ਲਗਭਗ?
ਉਮਰ ਇਹਦੀ ਸੈਂਤੀ ਮਹੀਨੇ ਹੋ ਗਈ ਵੀਰ ਨੈਟ।
ਸੈਂਤੀ ਮਹੀਨੇ ਨੈਟ ਉਮਰ ਹੋ ਗਈ, ਮੂੰਹੋਂ ਚਾਰ ਦੰਦ ਹੋ ਗਿਆ।
ਚਾਰ ਦੰਦ ਦਾ ਮੂੰਹ।
ਠੀਕ ਆ।
ਹਾਂਜੀ,
ਤੇ ਇਹਦੇ ਬੱਚੇ ਆ ਗਏ ਹੋਣੇ ਬਾਈ?
ਬੱਚੇ ਆ ਕੇ ਬਹੁਤ ਸੋਹਣਾ ਰਿਕਾਰਡ ਆ ਬਾਈ ਇਹਦਾ।
ਅੱਛਾ, ਕਿੰਨੇ ਕ ਬੱਚੇ ਆ ਗਏ ਲਗਭਗ?
ਹਾਂਜੀ, ਬੱਚੇ ਇਹਦੇ ਆ ਗਏ ਸੈਂਤੀ ਅਠੱਤੀ ਬੱਚੇ ਆ ਗਏ ਨੇੜੇ ਨੇੜੇ ਆਪਣੇ, ਮੰਨ ਲਓ ਵੀ
ਸੈਂਤੀ ਅਠੱਤੀ ਬੱਚੇ ਆ ਗਏ। ਤੇ ਤੁਸੀਂ ਦੱਸਦੇ ਸੀ ਬਾਈ ਕਿੰਨੇ ਕੁ ਏਰੀਏ ਤੋਂ ਆਈ ਮੱਝਾਂ ਇਹਦੇ ਕੋਲੇ ਆਈਆਂ ਕ੍ਰਾਸ?
ਮੱਝਾਂ ਇਹਦੇ ਕੋਲੇ ਮੰਨ ਲਓ ਵੀ ਲక్ష్ਮੀ ਡੇਅਰੀ ਫਾਰਮ ਦੇ ਕੋਲੇ ਮੱਲ ਵਾਲਾ ਪਿੰਡ ਆ, ਉੱਥੋਂ ਵੀ ਆਈਆਂ ਤੇ ਜੀਰੇ ਤੋਂ ਵੀ ਆਈਆਂ, ਸੰਘੇੜਿਓਂ ਵੀ ਆਈਆਂ, ਬਰਨਾਲਿਓਂ ਵੀ ਤੇ ਭਗਤ ਏਰੀਏ ਦੀਆਂ ਸਾਰੇ ਮੰਨ ਲਓ ਵੀ ਸੌ ਕਿਲੋਮੀਟਰ ਦੀ ਰੇਂਜ ਚ ਆਉਂਦੀਆਂ ਈ।
ਠੀਕ ਆ, ਠੀਕ ਆ, ਠੀਕ ਆ। ਸੌ ਕਿਲੋਮੀਟਰ ਦੇ ਰੇਂਜ ਦੇ ਵਿੱਚ ਮੱਝ ਕ੍ਰਾਸ ਹੋ ਕੇ ਗਈ ਆ ਇਹਦੇ ਕੋਲੇ।
ਹਾਂਜੀ,
ਠੀਕ ਆ। ਵੇਖ ਸਕਦੇ ਆ ਦੋਸਤੋ, ਜੇ ਕੋਈ ਚੰਗਾ ਰਿਕਾਰਡ ਪੈਦਾ ਕੀਤਾ ਦੋਸਤੋ ਤਾਂ ਹੀ ਇੰਨੀ ਵਾਰ ਤਾਈਂ ਕੋਈ ਬਾਈਆਂ ਦਾ ਆਪਾਂ ਮੇਲੇ ਤੇ ਨਹੀਂ ਲਗਾਏ, ਤੇ ਮੇਲਿਆਂ ਵਾਲਾ ਹੀ ਆ ਦੋਸਤੋ। ਮੈਂ ਤਾਂ ਬਾਈ ਨੂੰ ਅੱਗੇ ਕਹੀ ਜਾਂਦਾ ਤੂੰ ਮੇਲੇ ਤੇ ਕਿਉਂ ਨਹੀਂ ਪਾਇਆ। ਤੇ ਟੈਸਟੀਕਲਾਂ ਦਾ ਸਾਈਜ਼ ਵੇਖੋਗੇ ਦੋਸਤੋ ਤੁਹਾਨੂੰ ਬਹੁਤ ਲੰਮਾ ਟੈਸਟੀਕਲ ਆ। ਇੱਥੋਂ ਹੀ ਦੋਸਤੋ ਮੱਝਾਂ ਦਾ ਜਿਹੜਾ ਹਵਾਨਾ ਤਿਆਰ ਹੋਣਾ ਹੁੰਦਾ। ਜੇ ਚੰਗੀ ਬਲੱਡ ਲਾਈਨ ਹੋਊਗੀ, ਚੰਗੀ ਜਾਤ ਕੁਆਲਿਟੀ ਦੀ ਹੋਊਗੀ ਕੋਈ ਚੀਜ਼ ਤਾਂ ਤਾਂ ਹੀ ਦੋਸਤੋ ਮੁੱਲ ਪੈਂਦਾ। ਤੇ ਜੈਡ ਬਲੈਕ ਆ ਦੋਸਤੋ, ਪੂਛ ਦੇ ਵਿੱਚ ਵੀ ਕੋਈ ਵਾਲ ਨਹੀਂ ਚਿੱਟਾ, ਤੇ ਬਹੁਤ ਦੋਸਤੋ ਚੌੜੇ ਪਿੱਠ ਪੂੜੇ ਦਾ ਵੇਖ ਸਕਦੇ ਆ। ਬਾਈ ਨੂੰ ਦੋਸਤੋ ਸ਼ੌਂਕ ਬਹੁਤ ਸੀਗਾ ਤੇ ਅੱਜ ਫਿਰ ਬਾਈ ਨੇ ਵੇਚਣ ਦੀ ਵਿਚਾਰ ਬਣਾਈ ਆ। ਆਪਾਂ ਪੁੱਛਦੇ ਆ ਬਾਈ ਵੇਚਣ ਦਾ ਕੀ ਇਰਾਦਾ ਬਣਾ ਲਿਆ ਫਿਰ?
ਵੇਚਣ ਦੇ ਯਾਰ ਘਰੇ ਇਕੱਲੇ ਰਹਿ ਜਾਂਦੇ ਆ, ਜੇ ਕੋਈ ਦੂਰੋਂ ਮੈਂ ਆਉਂਦੀ ਆ ਫਿਰ ਮੈਂ ਵਾਲੇ ਨੂੰ ਮੁਸ਼ਕਲ ਆਉਂਦੀ ਹੈ।
ਠੀਕ ਆ, ਨਾਲ ਖੇਤੀਬਾੜੀ ਦਾ ਕੰਮ ਆ।
ਹਾਂ, ਨਾਲ ਖੇਤੀਬਾੜੀ ਦਾ ਜੀ।
ਲਓ ਵੀ ਸੱਜਣੋ, ਇਹ ਇੱਕ ਹੀਰਾ ਹੀ ਸੀਗਾ ਬਾਈ ਦੇ ਕੋਲੇ ਤੇ ਬਾਈ ਨੇ ਅੱਜ ਸੇਲ ਕਰਨ ਲੱਗਿਆ, ਕਿਉਂਕਿ ਖੇਤੀਬਾੜੀ ਵਾਲੇ ਵੀਰ ਕੋਲੇ ਦੋਸਤੋ ਖੇਤੀਬਾੜੀ ਦਾ ਕੰਮ ਆ, ਇਸ ਕਰਕੇ ਪੂਰਾ ਨਹੀਂ ਆਇਆ ਜਾਂਦਾ। ਇਹ ਤੋਂ ਪਹਿਲਾਂ ਥੋੜਾ ਜਿਹਾ ਕਣਕ ਦੀ ਵਢਾਈ ਵਢੂਈ ਚੱਲੇ, ਮਸ਼ੀਨ ਵੀ ਆ ਬਾਈ ਕੋਲੇ, ਤੇ ਇਸੇ ਕਰਕੇ ਦਿੱਕਤ ਆਉਂਦੀ ਹੈ। ਜਿਹੜਾ ਕੋਈ ਦੂਰੋਂ ਵੀਰ ਆਉਂਦਾ ਮੁੜ ਕੇ ਪਰੇਸ਼ਾਨੀ ਆਉਂਦੀ ਆ, ਇਸੇ ਕਰਕੇ ਬਾਈ ਸੇਲ ਕਰਦਾ। ਵੇਖ ਸਕਦੇ ਆ ਬਹੁਤ ਸੋਹਣੇ ਦੋਸਤੋ ਮੂੰਹ ਮੱਥੇ ਦੇ ਵਿੱਚ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਕੱਦ ਵੇਖੋਗੇ ਦੋਸਤੋ ਪਰਲੇ ਪਾਸੇ ਬਾਈ ਦੇ ਜਮਾਂ ਬਰੋਬਰ ਹੀ ਆਉਂਦਾ। ਤੇ ਤੋਰ ਕੇ ਦੋਸਤੋ ਵਿਖਾ ਦਿੰਨੇ ਆ ਤੁਹਾਨੂੰ, ਤੋਰੇ ਬਾਈ। ਬਾਕੀ ਬਾਈ ਦੱਸਦਾ ਸੀਲ ਠੰਡਾ ਦਾ ਦੋਸਤੋ, ਬਹੁਤ ਜ਼ਿਆਦਾ ਸੀਲ ਦੇਖ ਸਕਦੇ ਆ। ਨਹੀਂ ਤਾਂ ਪਸ਼ੂ ਦੋਸਤੋ ਖਰਾਬ ਕਰਦੇ ਆ, ਸਾਹਮਣੇ ਤੁਰਦੇ ਨਹੀਂਗੇ। ਜੇ ਆਪਾਂ ਬਾਹਰ ਕੱਢੀ ਤਾਂ ਇਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਕੋਈ ਪਸ਼ੂ ਨਾ ਆਇਆ ਹੋਵੇ ਕ੍ਰਾਸ ਹੋਣ ਵਾਸਤੇ, ਤੇ ਬਾਈ ਆਰਾਮ ਨਾਲ ਲਈ ਜਾਂਦਾ ਦੋਸਤੋ। ਤੇ ਘਰੇ ਦੋਸਤੋ ਬਾਈਆਂ ਦਾ ਕੋਈ ਹੋਰ ਹੱਥ ਨਹੀਂ ਲਾਉਂਦਾ ਮੇਰੇ ਤੋਂ ਬਗੈਰ, ਇਸੇ ਕਰਕੇ ਬਾਈਆਂ ਦਾ ਫਿਰ ਆਪਾਂ ਸੇਲ ਹੀ ਕਰ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਇਹ ਇੱਕ ਦੋਸਤੋ ਅੱਜ ਤੁਹਾਡੇ ਲਈ ਨਗੀਨਾ ਸੀਗਾ। ਤੇ ਮੁੱਲ ਆ ਜਿਹੜਾ ਦੋਸਤੋ ਆਪਾਂ ਬਾਈ ਤੋਂ ਪੁੱਛ ਲੈਨੇ ਆ ਇਹਦਾ ਕੀ ਮੁੱਲ ਕਰਨਗੇ।
ਮੁੱਲ ਫੋਨ ਤੇ ਹੀ ਕਰਾਂਗੇ ਵੀਰੇ।
ਮੁੱਲ ਫੋਨ ਤੇ ਕਰਾਂਗੇ। ਠੀਕ ਆ। ਲਓ ਵੀ ਸੱਜਣੋ, ਜੇ ਤੁਸੀਂ ਖਰੀਦਦੇ ਵੀ ਆ ਨਾ ਕਿਸੇ ਟਾਈਮ ਦੋਸਤੋ, ਇਹਨੂੰ ਮੇਲੇ ਦੇ ਵਿੱਚ ਵੀ ਤੁਸੀਂ ਪਾ ਸਕਦੇ ਆ। ਜਿਹੜਾ ਵੀਰ ਦੋਸਤੋ ਆਪਣੇ ਘਰੇ ਬੁੱਲ ਕੋਈ ਤਿਆਰ ਕਰਨਾ ਚਾਹੁੰਦਾ ਤੇ ਬੇਸ਼ੱਕ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਲੈ ਲਓ ਜੀ। ਬਾਈ ਕੋਲੇ ਦੋਸਤੋ ਸਾਰਾ ਰਿਕਾਰਡ ਆ, ਮਦਰ ਤਾਈ ਦਾ, ਪਿਓ ਤਾਈ ਦਾ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਬਾਈ ਨਾਲ।
ਹਾਂ, ਮੱਝ ਵੀ ਵਿਖਾ ਦਿਆਂਗੇ ਆਪਾਂ।
ਕਿਵੇਂ?
ਮੱਝ ਵੀ ਵਿਖਾ ਦਿਆਂਗੇ।
ਮੱਝ ਵੀ ਖੜੀ ਹੈ ਦੋਸਤੋ, ਬਾਈਆਂ ਦਾ ਕੋਈ ਲਿਹਾਜੀ ਮਿੱਤਰ ਨੂੰ ਦਿੱਤੀ ਆ। ਮੱਝ ਵੀ ਬਾਈ ਹਰਾਂ ਕੋਲੇ ਇਸ ਵਕਤ ਸੂਈ ਵੀ ਖੜੀ ਹੈ ਤਿੰਨ ਮਹੀਨਿਆਂ ਦੀ, ਤੇ ਬਾਈਆਂ ਦਾ ਇੱਕੀ ਕਿਲੋ ਦੁੱਧ ਇਸ ਵਕਤ ਤਿਆਰ ਆ। ਮੱਝ ਵਿਖਾ ਦਿਆਂਗੇ। ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਆ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਸੱਜਣੋ। ਇਹੋ ਜਿਹਾ ਪਸ਼ੂ ਦੋਸਤੋ ਬਹੁਤ ਵਿਰਲਾ ਨਿਕਲਦਾ ਕਿਤੇ ਕਰਮਾਂ ਨਾਲ ਹੀ ਦੋਸਤੋ। ਵੇਖ ਸਕਦੇ ਆ ਵੇਲ ਲੈਂਥ ਦੋਸਤੋ ਬਹੁਤ ਆ। ਤੇ ਵੀਡੀਓ ਬਣਵਾਉਣ ਲਈ ਦੋਸਤੋ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।